ਅੱਜ ਐਂ ਵਾ ਜੀ, ਟੈਸਟਿੰਗ ਚੱਲਦੀ ਆ ਵਿੱਚ ਵਿੱਚ। ਗੜੂ ਹੈਗਾ, ਗੜੂ ਦੀ ਸਪਰੇਅ ਕਰਨੀ ਆ। ਆ ਵਿੱਚ ਵਿੱਚ ਗੜੂ ਪੈਣ ਲੱਗ ਗਿਆ। ਹਾਂਜੀ ਹਾਂਜੀ,
ਲੈ ਇੰਨੇ ਚਿਰ ਦਾ ਆਲੂ ਵਿੱਚ ਪਿਆ ਹੀ ਹੋਊਗਾ।
ਵਿੱਚ ਸਹੀ ਆ ਲੋ, ਫਰੀਜ਼ਰ 'ਚ ਲੱਗਾ।
ਹੈ ਮਿੱਟੀ
ਹਲਕੀ ਲਾ ਦਈਏ,
ਠੀਕ ਹੈ।
ਝਾੜ ਬਣਾ ਦਈਏ।
ਤੇ ਤਨ ਫਾਲੀ ਫੇਰ ਨਹੀਂ ਕਿ ਇੱਥੇ ਸਿੱਧੀ।
ਨਹੀਂ ਨਹੀਂ, ਮੋਹਰੇ ਤੈਨੂੰ ਫਾਲੀ ਫੇਰ ਦੇਣੀ ਆ, ਪਿੱਛੇ ਰੂਟਾਵੇਟਰ ਫਿਰ
ਹਾਂਜੀ ਠੀਕ ਹੈ, ਪਹਿਲਾਂ ਸਪਰੇਅ ਹੋ ਜਾਵੇ, ਸਪਰੇਅ ਕਰਦੀ।
ਆ। ਸਪਰੇਅ ਤਾਂ ਕਰ ਦੇਣੀ ਹੁਣ, ਸਪਰੇਅ ਕਰ ਦੇਣੀ।
ਹਾਂਜੀ,
ਆ ਦੇਖ ਲਾ, ਆਹ ਧਨੀਆ ਜਿਹਾ ਚੱਕਦਾ ਇਹ ਹੋਏ ਨੇ ਹੁਣ ਇੱਥੇ ਫਿਰ ਧਨੀਆ ਚੱਕ ਦੇਣੀ। ਇਹਨੂੰ ਮਿੱਟੀ 'ਚ ਦੱਬਣਾ ਚਾਹੀਦਾ ਹੁਣ ਤੇ ਬਾਹਰ ਆ ਲੈ ਆ ਗਿਆ ਇੱਥੇ।
ਰੋਡ ਤੋਂ ਪਰੇ ਆ ਸੂਆ ਵਾਲਾ ਜੀ, ਬੂਟਿਆਂ ਤੱਕ ਪਾਲੇ ਰੋਡ ਤੱਕ ਹੈ ਜੀ ਅਸੂ ਵਾਲਾ। ਅੰਦਰ ਦੇਖ ਲਓ।
ਆ ਕੇ ਤਾਂ ਚੱਲੀ ਜਾਂਦਾ, ਬੰਦ ਨਹੀਂ ਕੀਤਾ। ਘੋਲ ਘੋਲਦਾ, ਇਹਨੂੰ ਬੰਦ ਕਰਕੇ ਘੋਲਣਾ।
ਇਹ ਇਹ ਇੱਥੇ ਹੀ ਆਊਗਾ ਮੈਨੂੰ ਲੱਗਦਾ।
ਖੋਲ ਕੇ ਖੋਲ ਕੇ ਦੇਖ ਲੈ ਡੌਨ, ਖੋਲ ਕੇ ਦੇਖ ਲੈ ਇੱਕ ਮਿੰਟ।
ਦੂਜਾ ਮਰੇ
ਮਾੜਾ ਖੋਲ ਕੇ ਦੇਖ ਲੈ ਕਿੰਨੇ ਸਾਈਡ ਆਉਂਦੇ। ਉਹ ਖੋਲ ਦੇ ਇਹਨੂੰ ਇੱਕ ਵਾਰੀ ਖੋਲ,
ਉਹ ਰਹਿ ਨੂੰ ਤੁਰਿਆ
ਇੱਕ ਵਾਰੀ ਖੋਲ ਕੇ ਦੇਖ ਲੈ।
ਉਹ ਤੇ ਨਹੀਂ
ਹੈ ਆਉਂਦੇ ਪੱਠੇ ਵੱਢ ਕੇ ਨੱਕਾ ਕਰਦਾ ਉਹ। ਇੱਥੇ ਤਾਂ ਨਾਲ ਦੇ ਨਾਲ ਦੇ ਭਾਜੀ। ਇਹਨਾਂ ਲੱਗਿਆ ਟ੍ਰੈਂਚ ਵਾਲੇ ਤੇ ਉਹ ਤਾਂ ਥੱਲੇ ਚੱਲਾ ਵੱਡਾ। ਲੱਭ ਲੱਭ ਦੇ ਭਾਜੀ ਇਹਨੂੰ। ਇੱਧਰ ਸਿੱਧੀ ਲਾ। ਆਹ ਥੱਲੇ ਟੋਆ ਆ ਗਿਆ। ਸੰਗਲ ਜਰਾ ਸੰਗਲ ਖੋਲ ਕੇ,
ਅਦੋਂ ਦਾ ਵਿਖਾ ਤੈਨੂੰ
ਸੰਗਲ ਖੋਲ ਕੇ ਜੇ ਧੱਕ ਧੱਕ ਕੇ ਖੋਲ ਲਾ।
ਯਾਰ ਮਾਰਦਾ
ਆਊਗਾ ਹੋਊਗਾ ਉਹਦੇ ਚ। ਉਹ ਝੋਲੇ ਚ ਹੈਗਾ ਹੈਗਾ ਉਹ ਚ ਚਾਬੀਆਂ ਵਾਲੇ ਚ। ਖੁੱਲ ਗਿਆ ਜੀ, ਖੁੱਲ ਗਿਆ। ਐਰੋਪਲੇਨ ਆ ਗਿਆ। ਇੱਕ ਇੱਕ ਸਾਈਡ ਹੋਰ ਉਧਰ ਜਾਊਗਾ ਡਾਊਨ। ਇੱਕ ਇੱਕ ਸਾਈਡ ਹੋਰ ਇੱਧਰ ਕਰ ਲੈਨੇ ਆ।
ਮੈਂ ਜਗ੍ਹਾ ਬਲਾਸ ਲੈ।
ਚਲੋ ਲੱਭ ਲਓ।
ਹਾਂ, ਮੂਸੇ ਹੀ
ਆ ਗਿਆ ਬਲਾਸ।
ਚਲ ਹੁਣ ਇੱਥੇ ਰੱਖਦੇ ਆਂ।
ਇੱਥੇ ਬਾਹਰ ਆ ਦੋ, ਪੈਣੀ ਲੋੜ ਆ ਜੀ ਇਹਦੀ। ਡੌਨ ਇੱਕ ਇੱਧਰ ਸਾਈਡ ਕਰ। ਉਹਨੂੰ ਕਹ ਇੱਕ ਸਾਈਡ ਇੱਧਰ ਕਰ ਯਾਰ। ਆ ਸਾਲਾ ਮਿੰਟ
ਓਏ ਓਏ, ਇੱਕ ਲੱਭਣਾ
ਇੱਧਰ ਜਾਣਾ ਦੱਸ ਤੇ ਕਹ ਇੱਧਰ ਆਉਣਾ ਇੱਕ ਸਾਈਡ ਆ ਦੇ ਕਿੱਡੀ ਤੇਜ਼ ਇੱਕ।
ਤੂੰ ਕਹਾਂ ਕਹਿੰਦੇ ਪਿਆ?
ਉਹ ਇੱਧਰ ਗਿਆ ਤੈਨੂੰ ਮਾਮਾ, ਦੋ ਸਾਈਡ ਇੱਧਰ ਆਉਣੇ ਆ, ਚਾਰ ਹੀ ਜਾਣੇ ਆ। ਦੋ ਨਹੀਂ, ਇੱਕ ਹੋਰ ਘਟਾ, ਇੱਕ ਹੋਰ ਘਟਾ। ਫਿਰ ਆ ਗਿਆ ਜੀ ਇੱਕ ਉਹ ਥੱਲੇ ਚੱਲਦਾ ਅੱਜ ਕੰਮ ਖਿੱਚ ਦੇਣਾ ਸਾਰੇ ਵਿੱਚ।
ਨਲਾਉਂਦਾ ਜੀ ਐਨ। ਪੰਜੇ ਪੰਜੇ ਹੀ ਜਾਂਦੇ ਆ, ਨਲਾ ਪੂਰਾ ਦਿੰਦਾ ਉਦਾਂ। ਜੇ ਨੋਜ਼ਲ ਇੱਕ ਇੱਕ ਬੰਦ ਹੋਵੇ ਜਾਂ ਜਗਾੜ ਹੋ ਜਾਵੇ। ਦੋ ਦੂਜੇ ਜੀ, ਇੱਕ ਨਵੀਂ, ਤੀਜਾ ਟੈਕਨੋਲੋਜੀ ਗੰਨਾ ਆਟੋਮੈਟਿਕ ਚੱਲਦੀਆਂ ਜੀ ਆਪਣੀ। ਚਾਰ ਚਾਰ ਲਿਆਂਦਾ ਸਾਈਡ। ਉਹ ਇੱਕ ਥੱਲੇ ਚੱਲਦਾ ਜੀ ਵੱਡੇ ਪਲਾਟ 'ਚ, ਬਰੀਕ ਟਾਇਰਾਂ ਵਾਲਾ।